ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਕਰਦਾ ਹਾਂ ਸਭ ਚੜ੍ਹਦੀ ਕਲਾ ਦੇ ਵਿੱਚ ਹੋਵਗੇ ਮੈਂ ਇੱਕ ਵੀਡੀਓ ਸਾਂਝੀ ਕਰਨੀ ਚਾਹੁੰਨਾ ਸੰਗਤ ਦੇ ਨਾਲ ਤੇ ਬੜਾ ਮਨ ਦੁਖੀ ਹੁੰਦਾ ਇਹਨਾਂ ਗੱਲਾਂ ਨੂੰ ਲੈ ਕੇ ਪਰ ਫੇਰ ਵੀ ਜਦੋਂ ਕੋਈ ਇਦਾਂ ਦਾ ਬੰਦਾ ਕੋਈ ਇਦਾਂ ਦੀ ਗੱਲ ਕਰੇ ਵੀ ਪਿਆ ਲਿਖਿਆ ਹੋਵੇ ਜਾਂ ਧਾਰਮਿਕ ਲੈਣ ਦੇ ਵਿੱਚ ਜਾਂ ਸਮਾਜਿਕ ਲੈਣ ਦੇ ਵਿੱਚ ਉਹ ਵੀ ਅਨਪੜਤਾ ਵਰਤ ਜਿ ਇਹਨਾਂ ਤੇ ਬੜਾ ਮਨ ਦੁਖੀ ਹੁੰਦਾ ਤੇ ਮੈਂ ਨਾ ਇੱਕ ਇੰਟਰਵਿਊ ਸੁਣੀ ਆ ਮੈਨੂੰ ਕਿਸੇ ਵੀਰ ਨੇ ਭੇਜੀ ਆ ਉਹ ਹਰਪ੍ਰੀਤ ਸਿੰਘ ਮਖੂ ਬਾਈ ਜੀ ਹੁਣ ਆਦੀ ਆ ਤੇ ਇੱਕ ਗੱਗੀ ਪੰਡਤ ਜੀ ਆ ਉਹਨਾਂ ਦੇ ਵਿੱਚ ਗੱਲਬਾਤ ਪਈ ਆ ਮੇਰੇ ਪ੍ਰਤੀ ਜਿਹੜੀ ਗੱਲਬਾਤ ਹੋਈ ਆ ਉਹ ਮੈਂ ਉਹਿਆਂ ਦਾ ਕਾਫੀ ਨੇ ਚਲੋ ਉਹਨਾਂ ਦੀ ਉਹ ਸੋਚਣ ਸ਼ਕਤੀ ਜਿੰਨੀ ਕੋ ਉਹਨਾਂ ਦੀ ਸੋਚ-ਬੋਚ ਸੀ ਕਿ ਉਹਨਾਂ ਨੇ ਭਾਈ ਕਹਿਤੀ ਆ ਆਪਾਂ ਨੂੰ ਕੋਈ ਤਰਾਜ ਨਹੀਂ ਪਰ ਜਿਹੜੀਆਂ ਗੱਲਾਂ ਉਹਨਾਂ ਨੇ ਬਿਨਾਂ ਤਵਤੀਸ਼ ਕੀਤੇ ਕਹਿਤੀਆਂ ਤੇ ਇਹ ਮੈਨੂੰ ਆਸ ਨਹੀਂ ਸੀ ਕਿਉਂਕਿ ਉਹ ਇੱਕ ਧਾਰਮਿਕ ਲੈਣ ਦੇ ਬੰਦੇ ਨੇ ਗੱਗੀ ਪੰਡਤ ਜੀ ਉਹ ਉਹਨਾਂ ਨੂੰ ਫੀਲ ਕਰਨਾ ਚਾਹੀਦਾ ਵੀ ਉਹਨਾਂ ਨੂੰ ਇਹ ਗੱਲਬਾਤ ਕਹਿਣੀ ਨਹੀਂ ਚਾਹੀਦੀ ਕਿਉਂਕਿ ਇੱਕ ਆਮ ਇਨਸਾਨ ਜਿਹੜੇ ਲੋਕ ਉਹ ਗੱਲਬਾਤ ਕਹਿਣ ਤੇ ਤਾਂ ਵੀ ਜਰਦਦੇ ਆ ਵੀ ਚੱਲ ਯਾਰ ਯਾਰ ਉਹਨਾਂ ਨੂੰ ਨਹੀਂ ਪਤਾ ਤੇ ਜੇ ਇੱਕ ਮੌਲਵੀ ਜਾਂ ਇੱਕ ਗਿਆਨੀ ਸਿੱਖ ਧਰਮ ਦੇ ਵਿੱਚੋਂ ਜਾਂ ਇੱਕ ਪਾਸਟਰ ਜਾਂ ਇੱਕ ਕਹਿ ਦਈਏ ਪੰਡਿਤ ਜੀ Hindu ਸਨਾਤਨ ਧਰਮ ਦੇ ਵਿੱਚ ਇਹ ਗੱਲਬਾਤ ਕਹਿਣ ਜਿਹੜੀ ਮੈਂ ਇਹਨਾਂ ਨੂੰ ਸੁਣਾਉਣ ਲੱਗਾ ਉਹ ਬੜੀ ਦੁੱਖ ਦਿੰਦੀ ਨਹੀਂ ਹੁੰਦੀ ਆ ਗੱਲ ਤੁਸੀਂ ਆ ਥੋੜੀ ਜੀ ਵੀਡੀਓ ਦੇਖੋ ਸੋਨੋ ਫੇਰ ਆਪਾਂ ਇਹ ਦੂਆ ਅਗੇ ਇਹਦਾ ਜਵਾਬ ਦਿੰਨੇ ਆ। ਅਮਰਿਤਪਾਲ ਸਿੰਘ ਮੈਰੋ ਦੀ ਗੱਲ ਕੀਤੀ। ਹਾਂ ਹਾਂ। ਜੇ ਅਮਰਿਤਪਾਲ ਸਿੰਘ ਮੈਰੋਂ ਐਡੇ ਸਿੱਖੀ ਦੇ ਪ੍ਰਚਾਰ ਹੈ ਉਹਨੂੰ ਦਰਦ ਹੈ ਸਿੱਖੀ ਦੇ ਪ੍ਰਚਾਰ ਦਾ। ਉਹ ਪਹਿਲਾਂ ਪਰਿਵਾਰ ਨੂੰ ਤਾਂ ਸਿੱਖੀ ਜੁਆਇਨ ਕਰਾ ਲੇ। ਹੂੰ। ਉਹਦਾ ਬਾਪੂ ਅੱਜ ਵੀ ਇਸਲਾਮ ਦੀ ਸਿੱਖਿਆ ਦਿੰਦਾ ਹੈ। ਹੂੰ। ਉਹ ਉਹਨਾਂ ਨੂੰ ਲਿਆ ਕੇ ਪਹਿਲਾਂ ਸਿੱਖੇ ਦੇ ਸਿੱਖ ਧਰਮ 'ਚ ਜੁਆਇਨ ਕਰਾਏ। ਹੂੰ ਹੂੰ। ਉਹਨਾਂ ਨੂੰ ਸਿੱਖੀ ਧਾਰਨ ਕਰਾਏ। ਫੇਰ ਪ੍ਰਚਾਰ ਤੇ ਨਿਕਲੇ। ਇਹ ਤੁਸੀਂ ਵੀਡੀਓ ਸੋਣੀ ਲਈ ਸਾਰਿਆਂ ਨੇ। ਜੋ ਕੁਛ ਇਹਦੇ ਵਿੱਚ ਗੱਗੀ ਪੰਡਤ ਜੀ ਦੇ ਬਾਈ ਹਰਪ੍ਰੀਤ ਸਿੰਘ ਮਕੂ ਹੁਣੇ ਆਪਸ ਦੇ ਵਿੱਚ ਗੱਲ ਕਰ ਰਹੇ ਐ ਕਹਿਣਾ ਨਹੀਂ ਚਾਹੀਦਾ ਵੈਸੇ ਇਹਨਾਂ ਨੂੰ ਤੇ ਮੈਂ ਇਸ ਵੀਡੀਓ ਰਾਹੀਂ ਮੇਰਾ ਇਹੀ ਪਲੇਟਫਾਰਮ ਹੈ ਮੇਰਾ ਇਹੀ ਸਾਰਾ ਕੁਝ ਹੈ ਇੰਸਟਾਗ੍ਰam ਮੈਂ ਇਥੋਂ ਇੱਕ ਸਨੇਹਾ ਸੰਗਤ ਤੱਕ ਤੇ ਗੱਗੀ ਪੰਡਤ ਜੀ ਦਾ ਇੱਕ ਪਹੁੰਚਦਾ ਕਰਨਾ ਚਾਹੁੰਦਾ ਗੱਡੀ ਪੰਡਤ ਜੀ ਤੁਸੀਂ ਇਹ ਕਿਹਾ ਵੀ ਮੇਰਾ ਮੇਰੇ ਪਿਤਾ ਜੀ ਮਦਰਸੇ ਜਾਂਦੇ ਆ ਤੇ ਉੱਥੇ ਸਿੱਖਿਆ ਦਿੰਦੇ ਆ ਇਸਲਾਮਿਕ ਧਰਮ ਦੀ ਤੇ ਮੇਰਾ ਜਵਾਬ ਇਹੀ ਆ ਵੀ ਤੁਸੀਂ ਬੰਦੇ ਨੂੰ ਸਮਾਂ ਚਾਹੀਦਾ ਹੁੰਦਾ ਵੀ ਮੈਂ ਤੁਹਾਨੂੰ ਇੱਕ ਅੱਧੇ ਦਿਨ ਦਾ ਸਮਾਂ ਨਹੀਂ ਦਿੰਦਾ ਮਹੀਨੇ ਦਾ ਸਮਾਂ ਨਹੀਂ ਦਿੰਦਾ ਤੁਹਾਨੂੰ ਸਾਰੀ ਉਮਰ ਦਾ ਸਮਾਂ ਵੀ ਜੇ ਤੁਸੀਂ ਕਿਤੇ ਸਾਬਤ ਕਰ ਦਿਓ ਵੀ ਮੇਰਾ ਪਿਓ ਜਦੋਂ ਦਾ ਮੇਰਾ ਜਨਮ ਹੋਇਆ ਮੈਂ ਜਦੋਂ ਦਾ ਆਪਣੇ ਪਿਤਾ ਜੀ ਨੂੰ ਦੇਖਦਾ ਵੀ ਜੇ ਮੇਰੇ ਪਿਤਾ ਜੀ ਮਦਰਸੇ ਗਏ ਹੋਣ ਤੇ ਜਾਂ ਉਹਨੂੰ ਕਿਸੇ ਨੇ ਨਿਵਾਜ ਪੜਦੇ ਦੇਖਿਆ ਹੋਵੇ ਸਿਰ ਹਾਜ਼ਰਾ ਸਿਰ ਵੱਢ ਕੇ ਗੱਗੀ ਪੰਡਤ ਲੈ ਜੇ ਆਪਾਂ ਨੂੰ ਭੂਰਾ ਇਤਰਾਜ ਨਹੀਂ ਹੈ ਤੇ ਨਹੀਂ ਤੁਸੀਂ ਆਓ ਤੁਹਾਨੂੰ ਦਿਖਾਈਏ ਵੀ ਸਾਡਾ ਪਰਿਵਾਰ ਕਿਦਾਂ ਦਾ ਤੁਹਾਨੂੰ ਕਿਹਾ ਵੀ ਸੀ ਮੈਂ ਠੀਕ ਆ ਮੈਂ ਆਪਣੇ ਪਿਤਾ ਜੀ ਦੀ ਹੁਣ ਦੀ ਨਹੀਂ ਚਲੋ ਹੁਣ ਦੀ ਵੀ ਫੋਟੋ ਪਾਉਂਗਾ ਇੱਕ ਤੇ ਮੈਂ ਅੱਜ ਤੋਂ ਵੀ ਕਹਿ ਦਗੇ 20 25 ਸਾਲ 30 ਸਾਲ ਪੁਰਾਣੀ ਫੋਟੋ ਵੀ ਪਾਉਂਗਾ ਹੋ ਸਕਦਾ 40 ਸਾਲ ਪੁਰਾਣੀ ਹੋਵੇ ਤੇ ਗਗੀ ਪੰਡਤ ਜੀ ਫੋਟੋ ਵੇਖ ਕੇ ਮਾੜੀ ਮੁੱਟੀ ਸ਼ਰਮ ਖਾਇਓ ਕਹਿਣ ਲੱਗੇ ਵੀ ਤੁਸੀਂ ਕਿਹਾ ਤੇ ਤੁਹਾਨੂੰ ਮੈਂ ਫੋਨ ਵੀ ਲਾਇਆ ਸੀ ਹੁਣ ਮੈਂ ਦੁਗਾਂ ਆਹ ਕਾਲ ਰਿਕਾਰਡਿੰਗ ਚਲਾਉਣਾ ਖਾਲਸਾ ਵੈਕਰ ਜੀ ਕੀ ਫਤਿਹ ਬਾਈ ਗੁਰਦੀਖਾ ਖਾਲਸਾ ਸ੍ਰੀ ਵਾਹਿਗੁਰੂ ਕੀ ਫਤਹਿ ਜੀ ਤੇ ਬਾਈ ਗੱਗੀ ਪੰਡਤ ਜੀ ਦਾ ਨੰਬਰ ਹੀ ਹੈ ਨਾ ਇਹ ਹਾਂਜੀ ਬਾਈ ਜੀ ਮੈਂ ਨਾ ਕਿਸੇ ਕਾਰਨ ਕਰਕੇ ਕਿਸੇ ਗੱਲਬਾਤ ਨੂੰ ਲੈ ਕੇ ਨਾ ਹਰਪ੍ਰੀਤ ਸਿੰਘ ਮਖੂ ਨੂੰ ਫੋਨ ਲਾਇਆ ਸੀ ਉਹਨਾਂ ਨੇ ਕਿਹਾ ਵੀ ਤੂੰ ਛੋਡੀ ਮੇਰੇ ਕੋਈ ਗੱਲਬਾਤ ਨੂੰ ਲੈ ਕੇ ਇੰਟਰਵਿਊ ਹੋਈ ਉਹਨਾਂ ਨਾਲ हां ਅਸੀਂ ਸਾਡਾ ਜਿਹੜਾ ਪਰਿਵਾਰ ਹੈ ਵੱਖ ਰਹਿੰਦਾ ਸੀ ਸਾਰੀ ਸਿੱਖ ਫੈਮਿਲੀ ਕਦੇ ਨਾ ਮਦਰਸੇ ਗਏ ਆ ਤੇ ਨਾ ਹੀ ਸਾਡਾ ਕੋਈ ਪਰਿਵਾਰ ਚ ਮੈਂਬਰ ਗਿਆ ਮੈਂ ਤਾਂ ਜਰੂਰ ਕਹੀਆ ਨੋ ਕਿ ਉਹ ਆਪ ਇਸਲਾਮ ਧਰਮ ਨੂੰ ਮੰਨਣ ਵਾਲਾ ਬੰਦਾ ਪਿਛਲਾ ਪਸ਼ੋਕਣ ਇਸਲਾਮੀ ਕਹਾਦਾ ਆਪਣੇ ਪਰਿਵਾਰ ਨੂੰ ਪਹਿਲਾਂ ਸਿੱਖੀ ਚ ਲਿਆਏ ਫਿਰ ਸਿੱਖਾ ਧਰਮ ਦੇ ਸਥਾਨਾਂ 'ਤੇ ਵੀ ਗੱਲ ਕਰਨ ਦੇ ਕਾਬਿਲ ਹੋ ਸਕਦਾ ਨਹੀਂ ਸਾਡਾ ਤਾਂ ਪਰਿਵਾਰ ਸਿੱਖੀ ਚ ਹੀ ਹੈਗਾ ਹੀ ਆ ਬਈ ਸਾਡਾ ਪਰਿਵਾਰ ਸਿੱਖੀ ਦਾ ਹਾਂਜੀ ਆਓ ਚੈੱਕ ਕਰੋ ਸਾਰਾ ਕੁਝ ਆਓ ਹਾਂਜੀ ਉਹੀ ਤਾਂ ਗੱਲ ਹੈ ਨਾ ਮੈਂ ਸਾਡੇ ਭੈਣਾਂ ਦੇ ਵਿਆਹ ਹੋਇਆ ਆਨੰਦ ਕਾਰਜ ਹੋਇਆ ਗੁਰਦਰਾ ਸਾਹਿਬ ਬਾਈ ਕੀ ਗੱਲ ਹੈ ਉਹ ਉਹੀ ਮੈਂ ਗੱਲ ਕਹਿ ਰਿਹਾ ਨਾ ਬਾਈ ਜੀ ਉਹ ਮੁੜ ਕੇ ਗੱਲ ਚੱਲੂਗੀ ਉਹਦਾ ਸਾਨੂੰ ਜਵਾਬ ਦੇਣਾ ਪਊਗਾ ਪੌਲ ਜਣ ਚ ਕੰਟਰੋਵਰਸੀ ਚ ਪੈ ਜਾਾਂਗੇ ਕਿ ਨਹੀਂ ਨਾ ਮੇਰਾ ਵੀ ਗੱਲ ਤਾਂ ਬਾਈ ਤੁਸੀਂ ਆਡੇ ਘਰੇ ਗਏ ਆ ਨਾ ਤੇ ਇਹਨਾਂ ਨੂੰ ਦੱਸਿਓ ਡੈਡੀ ਜੀ ਹੋਣੀ ਤੁਹਾਡੇ ਸਾਹਮਣੇ ਬੈਠੇ ਹੀ ਮਾਤਾ ਜੀ ਹੋਣੀ ਦੱਸਿਓ ਵੀ ਉਹ ਅਸੀਂ ਮਦਰਸੇ ਮੈਂ ਉਹੀ ਗੱਲ ਵਿੱਚ ਸਾਈਂ ਤੁੜਨਾ ਗੱਲ ਕੀਤੀ ਮੈਂ ਗੋਲੀ ਕਢਾ ਜੀ ਤਨੋਰੀ ਚ ਲੈਣਾ ਤੋ ਤੋ ਅੱਗੇ ਬਾਅਦ ਚਾਪਾ ਗਵਰਨਮੈਂਟ ਗੱਲ ਕਰਦੇ ਆ ਕੋਈ ਗੱਲ ਨਹੀਂ ਮੈਂ ਕਰ ਲੈਣਾ ਬਾਬਾ ਜੀ ਨੇ ਕਰ ਓਕੇ ਓਕੇ ਤੁਸੀਂ ਕਰ ਲਿਓ ਉਹਨਾਂ ਨੂੰ ਕਹੇ ਵੀ ਨਾ ਕਰੋ ਕੰਟਰੋਵਰਸੀ ਹੋ ਜਾਈ ਨਾ ਪਰ ਮੈਨੂੰ ਜਵਾਬ ਦੇਣਾ ਪਊਗਾ ਬਾਈ ਓਕੇ ਕੀ ਕਹਦੇ ਨੇ ਕਹਦੇ ਨੇ ਕਹਦੇ ਓਕੇ ਓਕੇ ਮੈਨੂੰ ਪਤਾ ਲੱਗਿਆ ਸੀ ਪਹਿਲਾਂ ਵੀ ਇਹ ਆਡੀਓ ਰਿਕਾਰਡ ਕੀਤੀ ਆ ਤੁਸੀਂ ਹਰਪ੍ਰੀਤ ਸਿੰਘ ਮਖੋਜੀ ਜੀ ਨਾਲ ਤੁਹਾਡੀ ਇੰਟਰਵਿਊ ਹੋਈ ਆ ਤੇ ਸੰਗਤ ਜੀ ਮੈਂ ਦੱਸਦਾ ਮੈਂ ਪੰਡਤ ਜੀ ਹੁਣਾਂ ਨੂੰ ਗੱਗੀ ਪੰਡਤ ਜੀ ਹੁਣਾਂ ਨੂੰ ਮੈਂ ਕਿਹਾ ਸੀ ਪੀ ਪੰਡਤ ਜੀ ਵੀ ਤੁਹਾਡੀ ਰਿਕਾਰਡਿੰਗ ਹੋਈ ਹੈ ਇਹ ਤੇ ਇੱਥੇ ਤੁਹਾਡੀ ਸਟੇਟਮੈਂਟ ਗਲਤ ਆ ਵੀ ਤੁਸੀਂ ਉਹ ਰਕਾ ਲਓ ਵੀ ਨਹੀਂ ਕੰਟਰੋਵਰਸੀ ਹੋ ਜੂ ਪਰ ਪਤਾ ਨਹੀਂ ਸ਼ਾਇਦ ਉਹਨਾਂ ਨੇ ਕਿਆ ਜਾਂ ਕਿਨੇ ਗੱਲਬਾਤ ਆਪਾਂ ਨੂੰ ਨਹੀਂ ਪਤਾ ਪਰ ਮੇਰੇ ਜਿਹੜੀ ਗੱਲਬਾਤ ਕਰਨ ਦਾ ਤਰੀਕਾ ਇਹਨਾਂ ਦਾ ਬਹੁਤ ਗਲਤ ਸੀਗਾ ਤੇ ਬਾਕੀ ਸੰਗਤ ਜੋ ਫੈਸਲਾ ਕਰੇ ਠੀਕ ਆ ਉਹ ਇੱਕ ਧਾਰਮਿਕ ਲੈਣ ਦੇ ਬੰਦੇ ਨੇ ਗੱਗੀ ਪੰਡਤ ਜੀ ਹੋਣੀ ਤੇ ਉਹ ਆਪਣੇ ਮਹਾਰਾਜ ਨੂੰ ਹਾਜ਼ਰ ਸਮਝ ਕੇ ਹੋਏ ਤੇ ਸੋਚਣ ਵੀ ਮੈਨੂੰ ਇਹ ਗੱਲ ਕਰਨੀ ਚਾਹੀਦੀ ਸੀ ਕਿ ਪਤਾ ਕੀਤੇ ਕਿ ਨਹੀਂ ਕਰਨੀ ਚਾਹੀਦੀ ਸੀ ਮੈਂ ਆਪਣੇ ਪਿਤਾ ਜੀ ਦੀਆਂ ਫੋਟੋਆਂ ਹੋ ਸਕਦਾ ਮਾਤਾ ਜੀ ਦੀ ਫੋਟੋ ਫੋਨ ਚੋਂ ਹੀ ਤਾਂ ਉਹ ਵੀ ਪਾਉਂਗਾ ਤੇ ਮੈਂ ਆਪਦੀ ਨਿੱਕੇ ਹੁੰਦਿਆਂ ਦੀਆਂ ਵੀ ਪਾਉਂਗਾ ਤੇ ਗੱਗੀ ਪੰਡਤ ਜੀ ਇਸ ਗੱਲ ਦਾ ਜਵਾਬ ਦੇਣ ਵੀ ਮਦਰਸੇ ਕੌਣ ਜਾਂਦਾ ਤੇ ਕੌਣ ਨਹੀਂ ਦੂਜਾ ਇਹ ਚੈਲੰਜ ਆ ਗੱਗੀ ਪੰਡਤ ਜੀ ਹੁਣਾਂ ਨੂੰ ਵੀ ਤੁਸੀਂ ਆਪਦੀ ਨਿਗਾਹ ਚ ਵੀ ਆਪਦੇ ਬੰਦਿਆਂ ਨੂੰ ਲਿਆਇਓ ਤੇ ਆਪਾਂ ਬਾਣੀ ਪੜਵਾ ਲੈਨੇ ਮੇਰੇ ਪਿਤਾ ਜੀ ਤੋਂ ਤੁਹਾਡੇ ਪਿਤਾ ਜੀ ਤੋਂ ਜਾਂ ਕਿਸੇ ਤੋਂ ਵੀ ਵੀ ਜੇ ਕੋਈ ਟੋਕ ਜਾਵੇ ਵੀ ਮੇਰੇ ਅਮਰਤਪਾਲ ਸਿੰਘ ਮਹਿਰੋਂ ਦੇ ਪਿਤਾ ਜੀ ਨੇ ਬਾਣੀ ਗਲਤ ਪੜ੍ਹੀ ਆ ਜਾਂ ਗੁਰੂ ਗ੍ਰੰਥ ਸਾਹਿਬ ਦੀ ਸਾਥ ਹੈ ਮੇਰੇ ਪਿਤਾ ਜੀ ਨੇ ਨਹੀਂ ਲਈ ਤੇ ਜਾਂ ਮੇਰੇ ਪਿਤਾ ਜੀ ਨੇ ਗ੍ਰੰਥੀ ਸਿੰਘ ਦੀਆਂ ਡਿਊਟੀਆਂ ਨਹੀਂ ਕੀਤੀਆਂ ਜਾਂ ਪੰਜਾ ਪਿਆਰੇ ਚ ਨਹੀਂ ਲੱਗਦੇ ਰਹੇ ਤੇ ਤਾਂ ਵੀ ਸ਼ਰ ਹਾਜਰਾ ਤੇ ਨਹੀਂ ਗੱਗੀ ਪੰਡਤ ਜੀ ਸ਼ਰਮ ਆਉਂਦੀ ਇਹ ਕਹਿੰਦੇ ਵੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਚਲੋ ਕੋਈ ਨਾ ਮੈਂ ਹੋਰ ਬਥੇਰੇ ਆ ਰਜੇਮਿਆਂ ਦੇ ਵਿੱਚ ਰੁੱਝਿਆ ਹੋਇਆ ਤੇ ਮੈਂ ਉਧਰ ਹਜੇ ਭੱਜਿਆ ਫਿਰਦਾ ਪਰ ਫਿਰ ਇਹ ਚੀਜ਼ ਨੂੰ ਮੈਂ ਪਾਸੇ ਕਰ ਦੇਣਾ ਇਗਨੋਰ ਕਰ ਦੇਣਾ ਕਿ ਜਿੱਥੇ ਹੋਰ ਲੋਕ ਮੈਨੂੰ ਬੋਲਦੇ ਸੀ ਉੱਥੇ ਇਹ ਵੀ ਆਮ ਹੀ ਬੰਦਾ ਵਾ ਵੀ ਇਹ ਕੋਈ ਪੰਡਤਾਂ ਵਾਲਾ ਬਾਣਾ ਹੀ ਪਾਇਆ ਹੋਇਆ ਮੈਂ ਤਾਂ ਫਿਰ ਇਹੀ ਸੋਚੂਗਾ ਨਾ ਤੁਸੀਂ ਬਿਨਾਂ ਸੋਚੇ ਸਮਝੇ ਸਟੇਟਮੈਂਟ ਦਿੱਤੀ ਬਹੁਤ ਮਾੜੀ ਗੱਲ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ